ਇਹ ਤਸਵੀਰਾਂ radha soami dera beas ਦੇ ਮੁਖੀ Baba Gurinder Singh Dhillon ਦੀਆਂ ਨੇ, ਜਿੱਥੇ ਡੇਰਾ ਮੁਖੀ ਅਕਾਲੀ ਦਲ ਦੇ ਆਗੂ ਮੋਹਿੰਦਰ ਕੇਪੀ ਦੇ ਘਰ ਉਹਨਾਂ ਦੇ ਇਕਲੌਤੇ ਬੇਟੇ ਦੀ ਮੌਤ ਦਾ ਦੁੱਖ ਸਾਂਝਾ ਕਰਨ ਪਹੁੰਚੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਮੋਹਿੰਦਰ ਕੇਪੀ ਨੂੰ ਡੇਰਾ ਮੁਖੀ Baba Gurinder Singh Dhillon ਨੇ ਘੁੱਟ ਕੇ ਗਲੇ ਨਾਲ ਲਾ ਲਿਆ ਤੇ ਇਸ ਤੋਂ ਬਾਅਦ ਮੋਹਿੰਦਰ ਕੇਪੀ ਦੇ ਘਰ ਜਾ ਕੇ ਦੁੱਖ ਵੀ ਸਾਂਝਾ ਕੀਤਾ। ਇਸ ਦੌਰਾਨ ਡੇਰਾ ਮੁਖੀ ਨੇ ਪਰਿਵਾਰ ਵਾਲਿਆਂ ਨੂੰ ਹੌਸਲਾ ਦਿੱਤਾ ਤੇ ਇਸ ਦੌਰਾਨ ਡੇਰਾ ਮੁਖੀ ਦੇ ਮੋਹਿੰਦਰ ਕੇਪੀ ਦੇ ਘਰ ਪਹੁੰਚਦੇ ਦੇਖ ਉੱਥੇ ਸੰਗਤ ਵੀ ਪਹੁੰਚ ਗਈ। ਦੱਸ ਦਈਏ ਕਿ ਚੌਦਾਂ ਸਤੰਬਰ ਨੂੰ ਮੋਹਿੰਦਰ ਕੇਪੀ ਦੇ ਬੇਟੇ ਰਿਚੀ ਕੇਪੀ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਸੀ ਤੇ ਉਹਨਾਂ ਦਾ ਸੰਸਕਾਰ ਸੋਲਾਂ ਸਤੰਬਰ ਨੂੰ ਮਾਡਲ ਟਾਊਨ 'ਚ ਕੀਤਾ ਜਾਵੇਗਾ। ਰਿਚੀ ਕੇਪੀ ਦਾ ਸੜਕ ਹਾਦਸਾ ਜਲੰਧਰ ਦੇ ਮਾਡਲ ਟਾਊਨ ਕੋਲ ਮਾਤਾ ਰਾਣੀ ਚੌਂਕ ਕੋਲ ਹੋਇਆ। ਇਸ ਹਾਦਸੇ ਨੂੰ ਅੰਜਾਮ ਚੌਰਾਹੇ ਤੋਂ ਆ ਰਹੀ ਤੇਜ਼ ਰਫ਼ਤਾਰ ਕਰੇਟਾ ਗੱਡੀ ਨੇ ਕੀਤਾ ਤੇ ਹੋਰ ਤਿੰਨ ਕਾਰਾਂ ਨੂੰ ਵੀ ਆਪਣੀ ਚਪੇਟ 'ਚ ਲੈ ਲਿਆ। ਦੱਸ ਦਈਏ ਬਾਕੀ ਗੱਡੀਆਂ 'ਚ ਜੋ ਲੋਕ ਮੌਜੂਦ ਸਨ, ਉਹਨਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਗਿਆ ਤੇ ਰਿਚੀ ਕੇਪੀ ਦੇ ਸਿਰ ਤੇ ਕਾਫੀ ਸੱਟਾਂ ਲੱਗ ਚੁੱਕੀਆਂ ਸੀ ਤੇ ਕਾਫੀ ਖੂਨ ਵਹਿ ਰਿਹਾ ਸੀ ਤੇ ਹਸਪਤਾਲ ਲਿਜਾਂਦੇ ਸਮੇਂ ਹੀ ਉਸ ਦੀ ਮੌਤ ਹੋ ਗਈ। ਤੇ ਜਾਣਕਾਰੀ ਮੁਤਾਬਕ ਹਾਦਸੇ ਦੌਰਾਨ ਰਿਚੀ ਕੇਪੀ ਦੇ ਗਰਦਨ ਦੇ ਮਣਕੇ ਟੁੱਟਣ ਨਾਲ ਉਹਨਾਂ ਦੀ ਮੌਤ ਹੋਈ ਹੈ ਤੇ ਮੋਹਿੰਦਰ ਕੇਪੀ ਦੇ ਇਕਲੌਤੇ ਬੇਟੇ ਦੀ ਮੌਤ ਦੀ ਖਬਰ ਸੁਣ ਕੇ ਹਰ ਪਾਸੇ ਸੋਗ ਦੀ ਲਹਿਰ ਦੌੜ ਗਈ ਹੈ। ਇਹ ਤਸਵੀਰਾਂ radha soami dera beas ਦੇ ਮੁਖੀ Baba Gurinder Singh Dhillon ਦੀਆਂ ਨੇ, ਜਿੱਥੇ ਡੇਰਾ ਮੁਖੀ ਅਕਾਲੀ ਦਲ ਦੇ ਆਗੂ ਮੋਹਿੰਦਰ ਕੇਪੀ ਦੇ ਘਰ ਉਹਨਾਂ ਦੇ ਇਕਲੌਤੇ ਬੇਟੇ ਦੀ ਮੌਤ ਦਾ ਦੁੱਖ ਸਾਂਝਾ ਕਰਨ ਪਹੁੰਚੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਮੋਹਿੰਦਰ ਕੇਪੀ ਨੂੰ ਡੇਰਾ ਮੁਖੀ Baba Gurinder Singh Dhillon ਨੇ ਘੁੱਟ ਕੇ ਗਲੇ ਨਾਲ ਲਾ ਲਿਆ ਤੇ ਇਸ ਤੋਂ ਬਾਅਦ ਮੋਹਿੰਦਰ ਕੇਪੀ ਦੇ ਘਰ ਜਾ ਕੇ ਦੁੱਖ ਵੀ ਸਾਂਝਾ ਕੀਤਾ। ਇਸ ਦੌਰਾਨ ਡੇਰਾ ਮੁਖੀ ਨੇ ਪਰਿਵਾਰ ਵਾਲਿਆਂ ਨੂੰ ਹੌਸਲਾ ਦਿੱਤਾ ਤੇ ਇਸ ਦੌਰਾਨ ਡੇਰਾ ਮੁਖੀ ਦੇ ਮੋਹਿੰਦਰ ਕੇਪੀ ਦੇ ਘਰ ਪਹੁੰਚਦੇ ਦੇਖ ਉੱਥੇ ਸੰਗਤ ਵੀ ਪਹੁੰਚ ਗਈ। ਦੱਸ ਦਈਏ ਕਿ ਚੌਦਾਂ ਸਤੰਬਰ ਨੂੰ ਮੋਹਿੰਦਰ ਕੇਪੀ ਦੇ ਬੇਟੇ ਰਿਚੀ ਕੇਪੀ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਸੀ ਤੇ ਉਹਨਾਂ ਦਾ ਸੰਸਕਾਰ ਸੋਲਾਂ ਸਤੰਬਰ ਨੂੰ ਮਾਡਲ ਟਾਊਨ 'ਚ ਕੀਤਾ ਜਾਵੇਗਾ। ਰਿਚੀ ਕੇਪੀ ਦਾ ਸੜਕ ਹਾਦਸਾ ਜਲੰਧਰ ਦੇ ਮਾਡਲ ਟਾਊਨ ਕੋਲ ਮਾਤਾ ਰਾਣੀ ਚੌਂਕ ਕੋਲ ਹੋਇਆ। ਇਸ ਹਾਦਸੇ ਨੂੰ ਅੰਜਾਮ ਚੌਰਾਹੇ ਤੋਂ ਆ ਰਹੀ ਤੇਜ਼ ਰਫ਼ਤਾਰ ਕਰੇਟਾ ਗੱਡੀ ਨੇ ਕੀਤਾ ਤੇ ਹੋਰ ਤਿੰਨ ਕਾਰਾਂ ਨੂੰ ਵੀ ਆਪਣੀ ਚਪੇਟ 'ਚ ਲੈ ਲਿਆ। ਦੱਸ ਦਈਏ ਬਾਕੀ ਗੱਡੀਆਂ 'ਚ ਜੋ ਲੋਕ ਮੌਜੂਦ ਸਨ, ਉਹਨਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਗਿਆ ਤੇ ਰਿਚੀ ਕੇਪੀ ਦੇ ਸਿਰ ਤੇ ਕਾਫੀ ਸੱਟਾਂ ਲੱਗ ਚੁੱਕੀਆਂ ਸੀ ਤੇ ਕਾਫੀ ਖੂਨ ਵਹਿ ਰਿਹਾ ਸੀ ਤੇ ਹਸਪਤਾਲ ਲਿਜਾਂਦੇ ਸਮੇਂ ਹੀ ਉਸ ਦੀ ਮੌਤ ਹੋ ਗਈ। ਤੇ ਜਾਣਕਾਰੀ ਮੁਤਾਬਕ ਹਾਦਸੇ ਦੌਰਾਨ ਰਿਚੀ ਕੇਪੀ ਦੇ ਗਰਦਨ ਦੇ ਮਣਕੇ ਟੁੱਟਣ ਨਾਲ ਉਹਨਾਂ ਦੀ ਮੌਤ ਹੋਈ ਹੈ ਤੇ ਮੋਹਿੰਦਰ ਕੇਪੀ ਦੇ ਇਕਲੌਤੇ ਬੇਟੇ ਦੀ ਮੌਤ ਦੀ ਖਬਰ ਸੁਣ ਕੇ ਹਰ ਪਾਸੇ ਸੋਗ ਦੀ ਲਹਿਰ ਦੌੜ ਗਈ ਹੈ।